ਮੈਨੂੰ ਤਾਂ ਪਤਾ ਸੀ, ਇੱਕ ਮਰਾਸੀਆਂ ਦਾ ਵਿਆਹ ਕੀਤਾ, ਮੈਂ 2 ਮਿੰਟ ਬਾਹਰ ਨਿਕਲਿਆ, ਮੈਂ ਅੱਗੇ ਤੁਰਾਂ, ਸਫ਼ਰ ਵੀ ਲੰਮਾ। ਉਹ ਕਹਿੰਦੇ ਬਾਬਾ ਜੀ ਸਾਡੀ ਧੀ ਦਾ ਵਿਆਹ ਤੇ ਗਰੀਬ ਆ। ਮੈਂ ਕਿਹਾ ਮੇਰੀ ਵੀ ਧੀ ਆ, ਆਨੰਦ ਕਾਰਜ ਫ੍ਰੀ ਹੋਣਗੇ ਗਿਆਨੀ ਜੀ, ਫ੍ਰੀ ਕਥਾ ਹੋਊਗੀ, ਕੀਰਤਨ ਵਾਲੇ ਫ੍ਰੀ ਲੱਗਣਗੇ, ਹੋਰ ਤੇ ਹੋਰ ਕੀ, ਅਸੀਂ ਆ ਪ੍ਰਬੰਧਕ ਬੈਠੇ, ਤੁਹਾਡਾ ਲੰਗਰ ਵੀ ਫ੍ਰੀ ਲਾ ਦਾਂਗੇ, ਧੀਆਂ ਸਾਂਝੀਆਂ ਨਾ। ਤੇ ਉਹ ਬੰਦਾ ਬੜਾ ਵਰਾਗ ਚ ਆਇਆ, ਕਹਿੰਦਾ ਗਿਆਨੀ ਜੀ ਤੁਸੀਂ ਤੇ ਰੱਬ ਆ। ਮੈਂ ਕਿਹਾ ਰੱਬ ਮੈਂ ਨਹੀਂ, ਆਪਾਂ ਤੇ ਕੂਕਰ ਐ। ਜਾ ਇੱਕ ਸਿੰਘ ਨੂੰ ਮੈਂ ਕਹਿਤਾ ਵੀ ਗੁਲਾਬ ਜਾਮਣ ਨੂੰ ਲਿਆ ਦਿਓ, ਗਰੀਬ ਦੀ ਧੀ। ਉਹਨੇ ਕਿਹਾ ਬਾਬਾ ਜੀ ਸੱਤ ਬਚਨ। ਦੂਜੇ ਨੂੰ ਪਕੌੜਿਆਂ ਦੀ ਜ਼ਿੰਮੇਵਾਰੀ ਦੇਤੀ, ਤੀਜੇ ਨੂੰ ਲੰਗਰ ਦੀ ਦੇਤੀ। ਇੱਥੇ ਇੱਕ ਭੈਣ ਬੈਠੀ ਸੀ ਉੱਥੇ ਕੈਨੇਡਾ ਤੋਂ ਆਈ, ਮੈਂ ਕਿਹਾ ਜਿਹੜੀ ਵਰੀ ਭੈਣੇ ਬਣਾ ਦੇ। ਉਹਨੇ ਆਖਿਆ ਵੀਰਾ ਸੱਤ ਬਚਨ। ਮੈਂ ਕਿਹਾ ਗਰੀਬ ਪਰਿਵਾਰ ਆਪਾਂ ਖੜੋਣਾ ਇਹਦੇ ਨਾਲ। ਉਹਨਾਂ ਦੀ ਕਰਤੂਤ ਦੱਸਾਂ, ਪੰਜਾਬ ਡੋਬਿਆ ਕਿਵੇਂ। ਤੇ ਜਦੋਂ ਆਨੰਦ ਕਾਰਜ ਹੋ ਗਏ ਸਭ ਕੁਝ, ਤੇ ਮੇਰਾ ਮਿੱਤਰ ਕਹਿੰਦਾ ਬਾਬਾ ਜੀ ਗਰੀਬਾਂ ਦੇ ਘਰ ਚੱਲੀਏ, ਸ਼ਾਮਾਂ ਦਾ ਵੇਲਾ। ਮੈਂ ਕਿਹਾ ਵੀ ਆਪਾਂ ਕੀ ਕਰਨਾ, ਕਾਰਜ ਹੋ ਗਿਆ। ਕਹਿੰਦਾ ਆ ਜਾ ਤੈਨੂੰ ਗਰੀਬ ਵਿਖਾ ਕੇ ਲਿਆਵਾਂ, ਤੁਸੀਂ ਗੁਰੂ ਸਾਹਿਬ ਬੈਠੇ ਆ। ਮੈਨੂੰ ਰੋਣ ਨਿਕਲ ਗਿਆ ਜਦੋਂ ਉਹਨਾਂ ਦੇ ਘਰੇ ਗਏ ਤੇ 6 ਬੱਕਰੇ ਵੱਢੇ ਤੇ ਸ਼ਰਾਬ ਉਹ ਚੱਲਣ ਦੀ ਜਿਹੜੀ ਸਭ ਤੋਂ ਮਹਿੰਗੀ ਆ। ਤੇ ਮੈਨੂੰ ਕਹਿੰਦੇ ਵੇਖੋ ਗਰੀਬ, ਜੇ ਮੈਂ ਗਲਤ ਆ ਤੇ ਦੱਸੋ। ਕਮਾਲ ਹੋ ਗਈ ਆ, ਸਾਡੇ ਗੁਰੂ ਨੇ ਸਾਹਿਬਜ਼ਾਦਿਆਂ ਤੇ ਖੱਫਣ ਨਹੀਂ ਪਾਏ। ਮਹਾਰਾਜ ਦੀ ਛਾਤੀ 'ਚ ਇੱਕ ਗਿੱਠ ਖੰਜਰ ਵੱਜ ਗਿਆ, ਸਾਰਾ ਕੁਝ ਕੌਮ ਨੂੰ। ਸਭ ਤੋਂ ਪਹਿਲੀ ਜੇਲ੍ਹ ਕੱਟੀ, ਮੈਂ ਦਰਸ਼ਨ ਕਰਾਉਣ ਲੱਗਿਆ, ਉੱਚੀ ਵਾਹਿਗੁਰੂ ਬੋਲਿਓ। ਸਭ ਤੋਂ ਪਹਿਲੀ ਜੇਲ੍ਹ ਕੱਟੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ। ਢਿੱਲੇ ਬੋਲੇ ਆ। ਦੂਜੀ ਜੇਲ੍ਹ ਕੱਟੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਤੀਜੀ ਜੇਲ੍ਹ ਕੱਟੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਚੌਥੀ ਜੇਲ੍ਹ ਕੱਟੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਤੇ ਪੰਜਵੀਂ ਜੇਲ੍ਹ ਕੱਟਣ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਦੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ। ਸਾਡਾ ਰਿਸ਼ਤਾ ਬੜਾ ਜੇਲ੍ਹਾਂ ਨਾਲ। ਸਾਡੇ ਪਿਓ ਨੇ ਸਭ ਤੋਂ ਪਹਿਲਾਂ ਪਾਤਸ਼ਾਹ ਨੇ ਕੱਟੀ। ਮੈਂ ਇਤਿਹਾਸ ਤੋਰ ਦੇਣ ਲੱਗਾ, ਹੁਣ ਆਪਾਂ ਛੱਡੀਏ ਇੱਧਰ ਉੱਧਰ ਗੱਲਾਂ। ਹਿੰਦੁਸਤਾਨ ਦੇ ਉੱਤੇ ਤਿੰਨਾਂ ਬੰਦਿਆਂ ਨੇ ਘਪਲਾ ਕਰ ਲਿਆ। ਮਹਾਰਾਜ ਕਹਿੰਦੇ ਮਰਦਾਨਿਆਂ ਬਾਂਹ ਫੜ ਓਏ, ਅੱਜ ਵੀਰ ਦੀ ਲੋੜ ਆ, ਵੀਰ ਵੀਰਾਂ ਨਾਲ ਖੜੋਂਦੇ, ਆਖੋ ਸਤਨਾਮ। ਅੱਜ ਸਾਡੀ ਅਣਖ ਦੀ ਗੱਲ ਹੈ। ਮਰਦਾਨੇ ਨੇ ਆਖਿਆ ਬਾਬਾ ਕੀ ਹੋਇਆ? ਕਹਿੰਦੇ ਮੇਰਾ ਸਾਥ ਦੇ, ਰਬਾਬ ਲੈ, ਆਪਾਂ ਦੁਨੀਆ ਦੇ ਵਿੱਚ ਭਲਾ ਕਰਨਾ। ਤੇ ਜਦੋਂ ਦੋਵੇਂ ਵੀਰ ਤੁਰ ਪਏ ਤੇ ਗਲੀ ਚੋਂ ਜਾਂਦਿਆਂ ਨੂੰ ਵੇਖ ਕੇ ਕਿਸੇ ਨੇ ਕਵਿਤਾ ਲਿਖਤੀ, ਕਵਿਤਾ ਨਾਲ ਬੋਲਿਓ। ਕਹਿੰਦੇ ਦੁਨੀਆ ਵਾਲਿਓ ਰੂਪ ਵੇਖਿਓ, ਰੂਪ ਵੇਖਿਓ ਯਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ, ਇੱਕ ਪੁੱਤ ਗਰੀਬ, ਬੋਲੋ, ਇੱਕ ਪੁੱਤਰ ਸੀ ਪਟ, ਉਸ ਸ਼ੂਦਰ ਕੈ ਦਰਕਾਰੇ ਨੂੰ ਮੇਰਾ ਬਾਬਾ ਗਲ ਨਾਲ ਲਾਉਂਦਾ ਏ। ਲੋਕੀ ਕਹਿੰਦੇ ਮਰਾਸੀ ਮਜਬੀ ਛੀਂਬਾ, ਚੱਲ ਓਏ ਪਰੇ ਹੋ। ਮੇਰੇ ਪਾਤਸ਼ਾਹ ਨੇ ਆਖਿਆ ਆ ਜਾ ਮੇਰੇ ਸੀਨੇ ਨਾਲ ਲੱਗ ਜਾ। ਕਿੰਨਾ ਪਿਆਰ ਕੀਤਾ। ਉਸ ਸ਼ੂਦਰ ਕੈ ਦਰਕਾਰੇ ਨੂੰ ਮੇਰਾ ਬਾਬਾ ਗਲ ਨਾਲ ਲਾਉਂਦਾ ਏ। ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ ਹਿੱਸੇ, ਮਰਦਾਨੇ ਵਰਗਾ ਵੀਰ ਕਿਸੇ। ਗੱਜ ਕੇ ਬੋਲਿਆ ਕਰੋ। ਨਹੀਂ ਲਾਲਚ ਕੋਈ ਮਰਦਾਨੇ ਨੂੰ, ਨਾ ਪੈਸੇ ਦਾ ਨਾ ਅਹੁਦੇ ਦਾ, ਬੇਸ਼ੱਕ ਘਰ ਵਿੱਚ ਮਸਲਾ ਏ, ਕਦੇ ਰੋਟੀ ਤੇ ਕਦੇ ਸੌਦੇ। ਬੇਸ਼ੱਕ ਘਰ ਵਿੱਚ ਕਦੇ ਰੋਟੀ ਤੇ, ਮੇਰਾ ਨਾਨਕ ਨਾ ਕੱਲਾ ਰਹਿ ਜਾਵੇ, ਬਸ ਦਿਲ ਚੋਂ ਇਹੋ ਚਾਹੁੰਦਾ ਏ। ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ, ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ। ਲਹਿੰਦੇ ਪੰਜਾਬ ਚੋਂ ਦੋ ਵੀਰ ਤੁਰੇ, ਇੱਕ ਗੁਰ ਪਰਮੇਸ਼ਰ, ਇੱਕ ਭਲਾ ਰਬਾਬ ਵਜਾਇਂਦਾ ਮਰਦਾਨਾ ਮੀਰਾਸੀ। ਤੇ ਜਿੱਥੋਂ ਦਾਸ ਆਏ ਆ Sultanpur Lodhi. 14 ਸਾਲ ਕਰੀਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਧਰਤੀ ਤੇ ਗੁਜ਼ਾਰੇ, 9 ਮਹੀਨੇ 13 ਦਿਨ। ਅੱਜ ਵੀ ਉੱਥੇ ਬੇਰੀ ਆ, ਬੇਰ ਸਾਹਿਬ ਉਹਦਾ ਤਾਂ ਨਾਂ ਪਿਆ ਉਹ ਬੇਰੀ ਕਰਕੇ। ਤੇ ਮੈਂ ਜਦੋਂ ਇੱਧਰ ਨੂੰ ਆਇਆ ਮੱਥਾ ਟੇਕ ਕੇ, ਤੇ ਉਹ ਬੇਰੀ ਨੂੰ ਮਿਲਦੇ ਰਹੀਦਾ, ਉਹਨੂੰ ਪੁੱਛ ਲਈਦਾ, ਨਹੀਂ ਬੇਰੀਏ, ਵੈਸੇ ਸਾਨੂੰ ਤੇ ਬੰਦਿਆਂ ਨਾਲ ਗੱਲ ਕਰਨੀ ਨਹੀਂ ਆਈ, ਰੁੱਖਾਂ ਨਾਲ ਕਿੱਥੋਂ ਕਰਾਂਗੇ, ਆਖੋ ਵਾਹਿਗੁਰੂ। ਉਸ ਬੇਰੀ ਨੂੰ ਮੈਂ ਪੁੱਛ ਲੈਣਾ, ਤੁਸੀਂ ਵੀ ਕਿਤੇ ਜਾਇਓ ਨਾ, ਜਿੱਦਾਂ ਉੱਥੇ ਜਾਂਦੇ ਨਾ ਹਰਿਮੰਦਰ ਸਾਹਿਬ, ਉੱਥੇ ਵੀ ਬੇਰੀਆਂ ਸਤਿਕਾਰਯੋਗ ਇਤਿਹਾਸ ਦੀਆਂ। ਕਈਆਂ ਦਾ ਜ਼ੋਰ ਲੱਗਾ ਪੁੱਟਣ ਤੇ ਪੁੱਟੀਆਂ ਨਹੀਂ ਜਾਣੀਆਂ, ਆਖੋ ਸਤਨਾਮ।
ਕਈ ਵਿਚਾਰੇ ਬਹੁਤ ਜ਼ੋਰ ਲਾਉਂਦੇ ਰੰਬੇ ਰੁੰਬੇ ਲੈ ਕੇ, ਇਹ ਰੁੱਖ ਆ ਜੀ, ਇਹ ਫਲਾਨ ਢੀਂਗ ਆ। ਉਸ ਬੇਰੀ ਨੂੰ ਮੈਂ ਪੁੱਛਿਆ, ਮੈਂ ਕਿਹਾ ਕਰਮਾਂ ਵਾਲੀਏ ਤੂੰ ਬਾਬਾ ਨਾਨਕ ਵੇਖਿਆ, ਮੈਨੂੰ ਵੀ ਦੱਸ ਦੇ ਥੋੜ੍ਹਾ ਜਿਹਾ, ਮੈਂ ਰੋਜ਼ ਕਥਾ ਕਰਦਾ ਰਹਿੰਦਾ ਤੇ ਬਾਬਾ ਕਿੱਦਾਂ ਦਾ ਸੀ? ਤੂੰ ਬਾਬੇ ਦੇ ਹੱਥ ਵਿੱਚ ਫੜੀ ਰਹੀ ਐ, ਬਾਬੇ ਨੇ ਤੈਨੂੰ ਮੁੱਖ ਦੇ ਵਿੱਚ ਫੇਰਿਆ, ਤੂੰ ਬਾਬੇ ਦਾ ਪਿਆਰ ਮਾਣਿਆ। ਉਹ ਫਿਰ ਬੋਲੀ, ਕਹਿੰਦੀ ਮੇਰੇ ਜਿਹੀਆਂ ਬੇਰੀਆਂ ਬਥੇਰੀਆਂ ਸੀ ਜੱਗ ਉੱਤੇ, ਮੇਰੇ ਜਿਹੀਆਂ ਬਥੇਰੀਆਂ ਸੀ ਜੱਗ ਉੱਤੇ, ਲੱਭਦਾ ਨਿਸ਼ਾਨ ਕਿਤੇ ਦੂਰ ਨਾ ਨਜ਼ੀਕ ਹੈ। ਕੋਲੇ ਹੋ ਕੇ ਸੜ ਗਈਆਂ ਬੁੱਢੀਆਂ ਹੋ ਮਰ ਗਈਆਂ, ਕੋਲੇ ਹੋ ਕੇ ਬੁੱਢੀਆਂ ਹੋ ਮਰ ਗਈਆਂ, ਬੱਕਰੀਆਂ ਚਰ ਗਈਆਂ, ਇਹ ਵੀ ਗੱਲ ਠੀਕ ਹੈ। ਮੈਂ ਹਰੀ ਭਰੀ Sultanpur Lodhi ਵਿੱਚ ਵਰ੍ਹਾ ਹੋਇਆ, ਮੈਨੂੰ 550 ਦੇ ਕਰੀਬ ਹੈ। 550 ਸਾਲ, ਪੰਜ ਪੀੜ੍ਹੀਆਂ ਸਾਡੀਆਂ ਤੁਰ ਗਈਆਂ ਜੇ, ਉਹ ਬੇਰੀ ਇੱਥੇ ਹੀ ਆ। ਉਹ ਕਹਿੰਦੀ ਮੈਂ ਹਰੀ ਭਰੀ Sultanpur Lodhi ਵਿੱਚ ਵਰ੍ਹਾ ਹੋਇਆ, ਮੈਨੂੰ 550 ਦੇ ਕਰੀਬ ਹੈ। ਰੱਜ ਰੱਜ ਸੰਗਤ ਮੈਂ ਕੀਤੀ ਬਾਬੇ ਨਾਨਕ ਦੀ, ਰੱਜ ਰੱਜ ਸੰਗਤ ਦੇ ਰਿਆ ਗਵਾਹੀ ਮੇਰਾ ਪੱਤਾ ਪੱਤਾ। ਉਸ ਧਰਤੀ ਤੋਂ ਬਾਬੇ ਨੇ ਇਨਕਲਾਬ ਦੀ ਨੀਂਹ ਰੱਖੀ ਤੇ ਮੜੀਆਂ ਦੇ ਵਿੱਚੋਂ ਉਚਾਰਿਆ, ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ। ਉੱਥੇ ਮੜੀਆਂ 'ਚ ਇੱਥੋਂ ਆਰੰਭ ਕੀਤੀ ਬਾਣੀ। ਮਾਫੀ ਦੇਣੀ, ਜੇ ਕੋਈ ਪੁੱਛੇ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਕਿੱਥੋਂ ਹੋਈ ਤੇ ਪਤਾ ਕਿੱਥੋਂ ਹੋਈ? ਕਬਰਸਤਾਨ ਚੋਂ, ਮੜੀਆਂ ਚੋਂ ਆਰੰਭ ਹੋਏ ਮੇਰੇ ਸਤਿਗੁਰੂ ਦੇ ਪਹਿਲੇ ਬੋਲ। ਤੇ ਦਸਵੇਂ ਪਾਤਸ਼ਾਹ ਨੇ ਜਿੱਦਣ ਇਹਨਾਂ ਬੋਲਾਂ ਨੂੰ ਪਾਣੀ 'ਚ ਘੋਲ ਕੇ ਬਾਣੀ ਨੂੰ ਅੰਮ੍ਰਿਤ ਤਿਆਰ ਕੀਤਾ, ਉਹਨਾਂ ਵੀ ਸਿਰ ਵੱਢ ਕੇ ਛਕਾਇਆ ਹੈ। ਇਹ ਮੈਸੇਜ ਬਹੁਤ ਤਕੜਾ ਵਾ ਵੀ ਜਿੰਨੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰ ਲਿਆ ਨਾ, ਉਹ ਜਾਂ ਤੇ ਰਾਜ ਕਰੂਗਾ ਜਾਂ ਸ਼ਹੀਦ ਹੋ ਜਾਊਗਾ, ਉਹ ਨਹੀਂ ਰਹਿ ਸਕਦਾ ਇਹੋ ਜਿਹੀ ਦੁਨੀਆ 'ਚ। ਆਖੋ ਸਤਨਾਮ। ਕਹਿੰਦੇ ਮੈਂ ਸੁਣਿਆ ਤੇਰੇ ਸਕੂਲ ਅੰਦਰ ਪੜ੍ਹਨ ਵਾਲਿਆਂ ਦੀ ਲੱਗਦੀ ਫੀਸ ਕੋਈ ਨਾ, ਜਦੋਂ ਵਿੱਚ ਸਕੂਲ ਦੇ ਹੋਇਆ ਦਾਖਲ ਤੇ ਪੜ੍ਹਨ ਵਾਲਿਆਂ ਦੇ ਸਿਰ ਤੇ ਸੀਸ ਕੋਈ ਨਾ। ਬੇਬੇ ਨਾਨਕੀ ਭੈਣੋ 11 ਸਾਲਾਂ ਦੀ ਸੁਲਤਾਨਪੁਰ ਵਿਆਹੀ ਗਈ, 43 ਸਾਲ ਰਹੀ, 54 ਸਾਲ ਉਮਰ ਸੀ। ਜਦੋਂ ਬਾਬਾ ਮੜੀਆਂ 'ਚ ਬੈਠਾ ਨਾ, ਨਿਰਮਲ ਪੰਥ ਦੀ ਨੀਂਹ ਰੱਖਣ ਵਾਲਾ, ਜਿਹੜੀ ਖਾਲਸਾ ਪੰਥ ਬਣ ਗਈ ਅੱਜ 176 ਦੇਸ਼ਾਂ ਦੇ ਵਿੱਚ ਨਿਸ਼ਾਨ ਸਾਹਿਬ ਝੁੱਲ ਗਏ। ਗੱਜ ਕੇ ਕਹਿ ਦੋ ਸਤਨਾਮ। ਮਹਾਰਾਜ ਦਾ ਪੰਥ ਚੜ੍ਹਦੀਆਂ ਕਲਾ 'ਚ ਜਾ ਰਿਹਾ ਗੁਰਮੁਖੋ। ਇੰਗਲੈਂਡ, ਕੈਨੇਡਾ, ਅਮਰੀਕਾ ਦੀ ਪਾਰਲੀਮੈਂਟ ਜਿੱਥੇ ਕੈਬਨਿਟ ਦੀ ਮੀਟਿੰਗ ਹੁੰਦੀ, ਜਿੰਨਾ ਚਿਰ ਪੰਜ ਸਰਦਾਰ ਨਹੀਂ ਬਹਿੰਦੇ ਪੱਗਾਂ ਦਾੜੀਆਂ ਗਾਤਰਿਆਂ ਵਾਲੇ, ਮੀਟਿੰਗ ਨਹੀਂ ਜੀ ਹੁੰਦੀ। ਐਡੀ ਮਿਹਰ ਕੀਤੀ ਮੇਰੇ ਪਾਤਸ਼ਾਹ ਨੇ, ਚੜ੍ਹਦੀ ਕਲਾ 'ਚ ਰਿਹਾ ਕਰੋ। ਜਿਹੜੇ ਨੌਜਵਾਨ ਭਟਕੇ ਉਹਨਾਂ ਨੂੰ ਵੀ ਬੇਨਤੀ ਆ, ਮੁੜ ਆਓ ਵੀਰੋ। ਬੜਾ ਦੁੱਖ ਹੁੰਦਾ ਜਦੋਂ ਅਸੀਂ ਆ ਰਹੇ ਸੜਕ ਤੇ ਏਡੇ ਸੋਹਣੇ ਗੱਭਰੂ ਤੇ ਐਦਾਂ ਝੂਲਣ ਦਾ, ਇੱਥੇ ਸੀਨੇ 'ਚ ਛੇਕ ਪੈ ਗਿਆ। ਕਈ ਪਤਾ ਕੀ ਕਹਿੰਦੇ, ਬਾਬਾ ਜੀ ਆਪੋ ਆਪਣੀ ਸੋਚ ਹੁੰਦੀ ਸੰਗਤ ਜੀ। ਕਈ ਬੰਦੇ ਜੁਝਾਰੂ ਸੋਚ ਰੱਖਦੇ ਅਣਖੀ, ਕਈ ਬੰਦੇ ਰਾਜਨੀਤਿਕ ਹੁੰਦੇ। ਇੱਕ ਮੈਨੂੰ ਮਿਲਿਆ, ਕਹਿੰਦੇ ਬਾਬਾ ਜੀ ਗਰਮ ਕਥਾ ਨਾ ਕਰਿਆ ਕਰੋ। ਮੈਂ ਕਿਹਾ ਵੀ ਅੱਛਾ, ਕਿੱਦਾਂ ਦੀ ਕਰੀਏ? ਕਹਿੰਦੇ ਬਥੇਰੀ ਦੁਨੀਆ ਮਰ ਗਈ, ਅੱਗੇ ਮਰਵਾਤੀ ਆ, ਹਨਾ, ਤੇ ਬਸ ਕਰੀਏ। ਤੇ ਮੈਂ ਉਹਨੂੰ ਬਿਠਾ ਲਿਆ, ਮੈਂ ਕਿਹਾ ਤੈਨੂੰ ਇੱਕ ਸਾਖੀ ਸੁਣਾਉਣੇ ਆ। ਐਦਾਂ ਹੀ ਇੱਕ ਪੰਡਤ ਆਇਆ। ਪੰਡਤ ਸਮਾਂ ਬੜੀ ਛੇਤੀ ਭੱਜ ਗਿਆ, ਆਖੋ ਸਤਨਾਮ। ਮੈਂ ਟਾਈਮ ਵੀ ਸੀ ਹੁਣ ਵੇਖਿਆ ਹੈ। ਤੇ ਕਹਿਣ ਦਾ ਭਾਵ ਵੀ ਪੰਡਤ ਆਇਆ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਅੱਗੇ ਬਹਿ ਗਿਆ, ਬੜਾ ਪੜ੍ਹਿਆ ਲਿਖਿਆ। ਤੇ ਮਹਾਰਾਜ ਨੇ ਇੱਕ ਇੱਧਰ ਦੀ ਤੇਗ ਪਾਈ ਤੇ ਇੱਕ ਤੇ 7 ਫੁੱਟ ਸਤਿਗੁਰੂ ਜਵਾਨ, ਕਲਗੀ ਲੱਗੀ ਤੇ ਕਿਹੜੇ ਕਿਹੜੇ ਬੁਰਜੀਆਂ ਜਿੱਡੇ ਯੋਧੇ ਖੜੋਤੇ। ਆ ਕੇ ਉਹਨੇ ਬਚਨ ਬਿਲਾਸ ਕੀਤੇ ਤੇ ਮਿੱਠੀ ਜੀ ਜ਼ਬਾਨ ਨਾਲ ਕਹਿੰਦਾ, ਸਤਿਗੁਰੂ ਇੱਕ ਗੱਲ ਪੁੱਛਾਂ? ਕਹਿੰਦੇ ਪੁੱਛ। ਕਹਿੰਦੇ ਵੀ ਤੁਹਾਡਾ ਪੰਥ ਜਿਹੜਾ ਨਿਰਮਲ ਆ, ਬਾਬੇ ਨਾਨਕ ਨੇ ਕੀਰਤਨ ਕੀਤਾ, ਕਿਸੇ ਨਾਲ ਲੜਿਆ ਨਹੀਂ, ਬਾਣੀ ਸੁਣਾਈ ਪਿਆਰ ਦੇ ਨਾਲ, ਤੇ ਤੁਹਾਡੇ ਤੇ ਇੱਕ ਗਿਲਾ ਵਾ। ਕਹਿੰਦੇ ਕਾਹਦਾ? ਕਹਿੰਦੇ ਵੀ ਤੁਸੀਂ ਆ ਜਿਹੜੀ ਸ੍ਰੀ ਸਾਹਿਬ ਚੁੱਕ ਲਈ ਆ, ਇਹੋ ਹੀ ਦੀਪ ਸਿੱਧੂ ਨੇ ਫੜੀ, ਆਖੋ ਵਾਹਿਗੁਰੂ। ਜਿੰਨਾ ਚਿਰ ਉਹ ਵੇਲੋ ਮੋਨਾ ਘੋਨਾ ਫਿਲਮਾਂ ਫੁਲਮਾਂ ਬਣਾਉਂਦਾ ਰਿਹਾ, ਨਿਰਾ ਰੁਪਈਆ ਕਿਤੇ ਆਨੰਦ ਹੀ। ਜਿੱਦਣ ਇੱਥੋਂ ਜਾਗ ਪਿਆ ਹਨਾ, ਉਦਣ ਪੱਗ ਬੰਨ ਲਈ, ਕੱਲਾ ਕੱਲਾ ਪੇਚ ਮੋਨਾ ਸੀ। ਤੇ ਜਦੋਂ ਫਿਰ ਇਤਿਹਾਸ ਪੜ੍ਹ ਲਿਆ ਤੇ ਆ ਜਾਗ ਪਿਆ, ਤੇ ਫਤਿਹਗੜ੍ਹ ਸਾਹਿਬ ਸਾਕਾ ਚਮਕੌਰ ਪੜ੍ਹ ਲਿਆ, ਏਕ ਹੀ ਤੀਰਥ ਹੈ ਹਿੰਦ ਮੇ ਯਾਤਰਾ ਕੇ ਲਈ। ਓਏ ਮਰਨਾ ਆਪਾਂ ਵੀਰੋ, ਮੈਂ ਵੀ ਨਹੀਂ ਰਹਿਣਾ।
ਕੁਝ ਕਰਕੇ ਮਰੀਏ। ਮਰ ਤੇ ਉਹ ਵੀ ਜਾਂਦਾ ਟੀਕਾ ਲਾ ਕੇ, ਕੋਈ ਨਸ਼ਾ ਕਰਕੇ ਕੋਈ ਮਰ ਗਿਆ, ਮਰ ਜਾਣਾ ਏ, ਪਰ ਮਰੂ ਚੱਜ ਨਾ। ਇਹ ਕਦੇ ਨੂੰ ਲੈ ਕੇ ਆਖੋ ਸਤਨਾਮ ਐ ਕਿਤੇ ਨਾ ਹੋਊ ਦੁਨੀਆ 'ਚ। ਤੇ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਤੇ ਪੰਡਤ ਕਹਿੰਦਾ ਗੁਰੂ ਸਾਹਿਬ ਜੀ ਤੁਹਾਡੇ ਤੇ ਥੋੜ੍ਹਾ ਜਿਹਾ ਗਿਲਾ ਵਾ ਵੀ ਤੁਸੀਂ ਸ਼ਸਤਰ ਕਿਉਂ ਚੱਕੇ ਆ, ਇਹ ਚੰਗੀ ਗੱਲ ਨਹੀਂ। ਮਹਾਰਾਜ ਨੇ ਕੀਰਤਨ ਕੀਤਾ ਵਾ, ਸੰਗਤਾਂ ਨੂੰ ਸਾਖੀਆਂ ਸੁਣਾਈਆਂ ਤੇ ਇਹ ਗੱਲ ਮਾੜੀ ਆ, ਤੇ ਧਿਆਨ ਦੇਣਾ। ਥੋੜ੍ਹੇ ਸਮੇਂ 'ਚ ਮੈਂ ਬਹੁਤ ਕੁਝ ਕਹਿਣਾ। ਤੇ ਪਿੱਛੇ ਬੈਠੇ ਸੀ ਸੁਥਰੇ ਸ਼ਾਹ, ਪੰਜ ਪਾਤਸ਼ਾਹੀਆਂ ਦੀ ਸੇਵਾ ਕੀਤੀ ਇਸ ਮਹਾਂਪੁਰਖ ਨੇ। ਇਹਨੂੰ ਕੂੜੇ ਤੇ ਸੁੱਟ ਗਏ ਸੀ ਇਹਦੇ ਘਰ ਦੇ, ਰੰਗ ਕਾਲਾ ਸੀ ਤੇ ਦੰਦ ਸੀ ਬਾਹਰ, ਤੇ ਕਹਿੰਦੇ ਸਾਡੇ ਘਰੇ ਕੀ ਜੰਮ ਪਿਆ ਕੁਥਰਾ। ਤੇ ਅੱਜ ਵੀ ਪਿਆਰਿਓ ਮੇਰੀ ਆਦਤ ਥੋੜ੍ਹੀ ਜਿਹੀ ਇੱਦਾਂ ਦੀ ਆ ਵੀ ਜਿਹੜਾ ਨੋਟ ਕਿਤੇ ਨਹੀਂ ਚੱਲਦਾ ਗੁਰਦੁਆਰੇ ਚੱਲੂ। ਤੇ ਜਦੋਂ ਬੜੇ ਬੜੇ ਬੰਦੇ ਮੈਂ ਵੇਖੇ ਜਿਹੜੇ 40 ਕਿੱਲਿਆਂ ਦੇ ਮਾਲਕ, 30 ਸਾਲ ਅਮਰੀਕਾ ਲਾਏ ਇੱਕ ਬੰਦੇ ਨੇ, ਅੱਜ ਉਹਨੂੰ ਅਟੈਕ ਹੋ ਗਿਆ ਅਧਰੰਗ ਦਾ, ਤੇ ਉਹਦੇ ਮੂੰਹ 'ਚ ਪਾਣੀ ਪਾਉਂਦੇ ਸਾਨੂੰ ਉੱਥੇ ਸੱਦਿਆ ਨਵੇਂ ਸ਼ਹਿਰ। ਕਹਿੰਦੇ ਗਿਆਨੀ ਜੀ ਅਰਦਾਸ ਕਰਿਓ, ਜਲ ਪਾਣੀ ਛਕ ਲਿਆ। ਅਸੀਂ ਆਖਿਆ ਦੱਸੋ। ਕਹਿੰਦੇ ਤਰਲਾ ਲਓ ਗੁਰੂ ਗ੍ਰੰਥ ਸਾਹਿਬ ਦਾ, ਇਹ ਸਾਡੇ ਪਾਪਾ ਜੀ ਆ ਤੇ ਇਹਨਾਂ ਦੀ ਮੌਤ ਹੋ ਜੇ। ਬੋਲੋ ਵਾਹਿਗੁਰੂ। ਮੈਨੂੰ ਤਰੇਲੀ ਪੈ ਗਈ। ਮੈਂ ਆਖਿਆ ਵੀ ਤੁਸੀਂ ਲੋਕੀ ਸੁੱਖਣਾ ਮੰਗਦੇ, ਤੁਸੀਂ ਆਪਦੇ ਪਿਓ ਦੀ ਮੌਤ। ਕਹਿੰਦੇ 2 ਸਾਲ ਹੋ ਗਏ ਬਾਬਾ ਜੀ ਮੰਜੇ ਤੇ ਉੱਤੇ ਹੀ ਕਿਰਿਆ ਕਰਦਾ ਆ, ਪਾਸੇ ਗਲ ਗਏ, ਅਸੀਂ ਥੱਕ ਗਏ ਹਾਂ। ਤੇ ਇੱਕ ਨੇ ਕਿਹਾ, ਕਹਿੰਦੇ ਬਾਬਾ ਜੀ 50 ਕਿੱਲੇ ਪੈਲੀ ਜੇ ਦੀ, 30 ਸਾਲ ਅਮਰੀਕਾ ਲਾਏ ਤੇ ਅੱਜ ਵੇਲੋ ਉਹੀ ਪਰਿਵਾਰ ਜਿਹੜਾ ਪੈਸੇ ਲੈ ਕੇ ਕਿਤੇ ਆਂਦਾ ਸੀ ਵਾਹ, ਤੇ ਅੱਜ ਕਹਿੰਦਾ ਕਿਹੜਾ ਵੇਲਾ ਹੋਵੇ। ਦੱਸੋ ਹੈਗਾ ਕੋਈ ਤੁਹਾਡਾ ਸਕਾ? ਜਗਤ ਮੈਂ ਝੂਠੀ ਦੇਖੀ ਹੈ। ਤੇ ਮਹਾਰਾਜ ਸਾਹਿਬ ਕਹਿੰਦੇ ਵਾਕਿਆ ਹੀ ਜਿਹੜਾ ਪੈਸਾ ਕਿਤੇ ਨਹੀਂ ਚੱਲਦਾ, ਮੇਰੇ ਸਤਿਗੁਰੂ ਕਹਿੰਦੇ ਇੱਥੇ ਲੈ ਆਓ, ਟੇਕ ਦੋ ਮੱਥਾ, ਨਹੀਂ ਮੋੜਨਗੇ। ਜਦੋਂ ਬੰਦਾ ਵੀ ਨਿਕੰਮਾ ਹੋ ਜਾਂਦਾ, ਘਰਦਿਆਂ ਨੂੰ ਪਤਾ ਲੱਗ ਜਾਂਦਾ। ਮੈਂ ਤੇ ਅੱਜ ਜਿੱਥੇ ਵੀ ਜਾਵਾਂ ਮੈਂ ਕਹਿੰਦਾ ਜਿੰਨੇ ਬੀਬੀ ਬਾਪੂ ਹੋਣੀ ਬੈਠੇ ਆਪਦੇ ਅਕਾਊਂਟ 'ਚ ਪੈਸੇ ਰੱਖੋ 5-7 ਲੱਖ, ਫੇਰ ਤੁਹਾਨੂੰ ਜਵਾਕਾਂ ਨੇ ਪਾਣੀ ਦੀ ਘੁੱਟ ਦੇਣੀ ਜੇ। ਤੇ ਜੇ ਸਾਰੇ ਪਹਿਲਾਂ ਹੀ ਦੇ ਤੇ ਮੁੜ ਕੇ ਔਖਾ ਹੋ ਜਾਣਾ ਜੇ ਕੰਮ, ਆਉਣ ਵਾਲਾ ਸਮਾਂ ਮਾੜਾ ਹੀ ਆ, ਠੀਕ ਨਹੀਂ? ਇਹ ਵੀ ਇੱਕ ਮੈਸੇਜ ਆ, ਜਦੋਂ ਇਹਨਾਂ ਨੂੰ ਪਤਾ ਲੱਗੂ ਨਾ 4-5 ਲੱਖ ਹੈਗਾ, ਵੀ ਬੀਬੀ ਜੀ ਦੁੱਧ ਲਿਆਵਾਂ, ਹੈਂ ਬਾਪੂ ਚਾਹ ਪੀਣੀ, ਉਹ ਚਾਹ ਉਹਨੂੰ ਥੋੜ੍ਹਾ ਇਹਨੂੰ ਹੁੰਦੀਆਂ ਸਲਾਮਾਂ। ਬੋਲੋ ਵਾਹਿਗੁਰੂ। ਇਹਨੂੰ ਕੂੜੇ 'ਚ ਸੁੱਟਤਾ। ਤੇ ਮਹਾਰਾਜ ਇੱਧਰ ਗਏ ਕਸ਼ਮੀਰ ਅੱਲੇ, ਤੇ ਬਿਧੀ ਚੰਦ ਨੇ ਫੜ ਕੇ ਲਿਆ ਕੇ ਕਹਿੰਦੇ ਮਹਾਰਾਜ ਮੁੰਡਾ ਸੁੱਟ ਗਿਆ ਕੋਈ। ਤੇ ਮਹਾਰਾਜ ਹੱਸ ਪਏ, ਕਹਿੰਦੇ ਕੁੜੀਆਂ ਸੁੱਟਦੇ ਵੇਖੇ, ਮੁੰਡਾ ਕੌਣ ਸੁੱਟ ਗਿਆ? ਕਹਿਣ ਲੱਗੇ ਮੁੰਡਾ ਹੀ ਆ ਜੀ ਮਹਾਰਾਜ ਸਾਹਿਬ, ਕੁਥਰਾ ਵਾ ਕੁਥਰਾ। ਤੇ ਬਾਣੀ ਕਹਿੰਦੀ ਮੇਰਾ ਹੀਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਜਨਮ ਜਨਮ ਕੇ।
ਇਸ ਤਰ੍ਹਾਂ ਹੀ ਸਾਡੇ ਸਿਰ ਤੇ ਰੱਖਿਆ ਤੇ ਜਿਹਦੇ ਸਿਰ ਤੇ ਬਾਪੂ ਹੱਥ ਰੱਖਦੇ ਗੂੰਗੇ ਅਰਥ ਕਰਦੇ ਹੀ। ਲੋਕੀ ਪੜ੍ਹੇ ਲਿਖੇ ਪ੍ਰੋਫੈਸਰ ਕਹਿੰਦੇ ਇਦਾਂ ਨਹੀਂ ਹੁੰਦਾ, ਮਹਾਰਾਜ ਨੇ ਛੱਜੂ ਝੀਵਰ ਤੋਂ ਅਰਥ ਕਰਾਏ ਕਿ ਨਹੀਂ? ਬੋਲੋ ਵਾਹਿਗੁਰੂ। ਹੈਂ, ਅੱਜ ਵੀ ਹਜ਼ੂਰੀ ਰਾਗੀ ਭਾਈ ਲਖਵਿੰਦਰ ਸਿੰਘ ਜੀ ਜਿਉਂਦੀ ਜਾਗਦੀ ਕਰਾਮਾਤ ਜੇ ਗੁਰੂ ਰਾਮਦਾਸ ਦੀ, ਉਹਨਾਂ ਦੇ ਦੋਵੇਂ ਅੱਖਾਂ ਦੀ ਜੋਤ ਨਹੀਂ ਹੈਗੀ ਤੇ ਕਿੰਨੀ ਗੁਰਬਾਣੀ ਗਾਤੀ ਉਹਨਾਂ। ਸਾਡੀਆਂ ਅੱਖਾਂ ਕਿੱਡੀਆਂ ਮੋਟੀਆਂ, ਸਾਰੇ ਪਿੰਡ ਨੂੰ ਵੇਂਹਦੀਆਂ ਹੀ, ਪਰ ਜਪਜੀ ਸਾਹਿਬ ਨਹੀਂ ਆਉਂਦਾ। ਆਖੋ ਸਤਨਾਮ। ਹੈ ਅੱਜ ਵੀ ਕਰਾਮਾਤ ਅੱਖਾਂ ਤੋਂ ਬਿਨਾਂ ਪਿਆਰਿਓ ਗੁਰਬਾਣੀ ਪਾਠ ਪੜ੍ਹਨੀ, ਸੁਣ ਸੁਣ ਕੇ ਯਾਦ ਕਰਨੀ। 25, 26, 27 ਸ਼ਬਦ ਤੇ ਮੈਂ ਹੀ ਸੁਣ ਚੁੱਕਿਆ ਉਹਨਾਂ ਦੇ, 300 ਤੋਂ ਵੱਧ ਰਿਕਾਰਡਿੰਗ ਹੋਣੀ ਮੇਰੇ ਖਿਆਲ। ਕਿਆ ਬਾਤ ਆ। ਅਜੇ ਵੀ ਲੋਕੀ ਕਹਿਣਗੇ ਜੀ ਗੁਰੂ ਰਾਮਦਾਸ ਹੈਗੇ ਆ, ਬੈਠੇ ਹੀ ਬੈਠਾ ਸੋਢੀ ਪਾਤਸ਼ਾਹ। ਸੁਥਰੇ ਸ਼ਾਹ ਨੂੰ ਮਹਾਰਾਜ ਨੇ ਆਖਿਆ ਕੁਥਰਾ ਨਹੀਂ ਮੇਰਾ ਸੁਥਰਾ, ਇਹ ਸਟੇਜ ਦੇ ਪਿੱਛੇ ਬੈਠਾ। ਵੇਖੋ ਗੁਰੂ ਜਦੋਂ ਕਿਰਪਾ ਕਰਦਾ ਕਿਹਦੇ ਰਾਹੀਂ ਕਰਦਾ। ਪੰਡਤ ਨੇ ਆਖਿਆ ਸਤਿਗੁਰੂ ਬਾਕੀ ਕੰਮ ਠੀਕ ਆ, ਪਰ ਆ ਜਿਹੜਾ ਤੁਸੀਂ ਕਿਰਪਾਨਾਂ ਚੁੱਕ ਲਈਆਂ ਨਾ, ਇਹ ਕੰਮ ਨਹੀਂ ਸਹੀ। ਮੈਨੂੰ ਥੋੜ੍ਹਾ ਜਿਹਾ ਗਿਲਾ ਵਾ ਵੀ ਤੁਸੀਂ ਸਪਸ਼ਟੀਕਰਨ ਦਿਓ ਵੀ ਇਹ ਜਲਦਬਾਜ਼ੀ ਆ ਵੀ ਸ੍ਰੀ ਸ਼ਸਤਰ ਰੱਖਣੇ। ਤੇ ਮਹਾਰਾਜ ਨੇ ਕਿੱਡੀ ਸੋਹਣੀ ਮਿਹਰ ਵਰਤਾਈ, ਸੁਥਰਾ ਪਿੱਛੇ ਬੈਠਾ ਉਹਨੂੰ ਸੇਵਾ ਦੇਤੀ। ਉਹ ਪੰਡਤ ਨੂੰ ਨਾ ਜੀਭ ਕੱਢੇ, ਜੀਭ ਦੰਦੀਆਂ ਚੜਾਵੇ। ਤੇ ਪੰਡਤ ਕਹਿੰਦਾ ਉਹ ਬੰਦੇ ਵਾਂਗੂ ਬਹਿ ਜਾ, ਮੈਂ ਗੁਰੂ ਸਾਹਿਬ ਨਾਲ ਗੱਲ ਕਰਨ ਦਿਆਂ, ਤੇਰੇ ਨਾਲ ਨਹੀਂ। ਉਹ ਫੇਰ ਕਹਿੰਦਾ ਮਹਾਰਾਜ ਤੁਸੀਂ ਕਿਰਪਾਨਾਂ ਕਾਹਤੋਂ ਪਾਈਆਂ? ਉਹ ਫੇਰ ਪਿਛਲੇ ਬੰਨੇ ਜੀਭਾਂ ਕੱਢ ਕੇ ਦੰਦੀਆਂ ਚੜਾਵੇ। ਜਦੋਂ ਚਾਰ ਕੁ ਵਾਰੀ ਉਹਨੇ ਪਿੱਛੋਂ ਇਦਾਂ ਕੀਤਾ, ਮਹਾਰਾਜ ਉਸ ਗੱਲ ਤੇ ਆਉਣ ਨਾ, ਤੇ ਪੰਡਤ ਨੂੰ ਗੁੱਸਾ ਆ ਗਿਆ। ਚੌਥੀ ਵਾਰੀ ਜਦੋਂ ਉਹਨੇ ਕਿਹਾ ਨਾ ਮਹਾਰਾਜ ਤੁਸੀਂ ਸ਼ਸਤਰ ਕਾਹਤੋਂ ਰੱਖੇ, ਉਹਨੇ ਜੀਭ ਕੱਢੀ ਤੇ ਲਾਗੇ ਦਾ ਡੰਡਾ ਪਿਆ ਤੇ ਪੰਡਤ ਚੁੱਕ ਕੇ ਲੱਗਾ ਮਾਰਨ। ਤੇ ਸੁਥਰੇ ਸ਼ਾਹ ਭੱਜ ਕੇ ਗੁਰੂ ਸਾਹਿਬ ਦੇ ਓਹਲੇ ਹੋ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਹੱਸ ਪਏ, ਆਖੋ ਸਤਨਾਮ। ਕਹਿੰਦੇ ਪੰਡਤ ਜੀ ਬਹਿ ਜਾ। ਕਹਿੰਦੇ ਜੀ ਇਹਨੂੰ ਤੁਸੀਂ ਸਮਝਾਉਂਦੇ ਨਹੀਂ ਆ, ਭੂਏ ਚੜਾਏ ਸਿੱਖ, ਮੈਂ ਗੱਲ ਤੁਹਾਡੇ ਨਾਲ ਕਰਦਾ, ਦੰਦੀਆਂ ਚੜਾਉਂਦਾ ਮੈਂ ਸਿਰ ਪਾੜ ਦੂੰ। ਮਹਾਰਾਜ ਕਹਿੰਦੇ ਸੁਥਰਿਆ ਜਾ ਤੂੰ ਲੰਗਰ 'ਚ ਸੇਵਾ ਕਰ। ਟਿਕਾਣੇ ਆ ਗਈ ਗੱਲ। ਤੁਹਾਡੇ ਵੀ ਕਈਆਂ ਦੇ ਸਵਾਲ ਅੱਜ ਓਕੇ ਹੋ ਜਾਣੇ, ਆਖੋ ਵਾਹਿਗੁਰੂ। ਉਹ ਕਹਿੰਦੇ ਹਾਂ ਪੰਡਤ ਜੀ ਹੁਣ ਪੁੱਛੋ। ਕਹਿੰਦੇ ਮਹਾਰਾਜ ਮੈਂ ਕਿਹਾ ਸ਼ਸਤਰ ਕਾਹਤੋਂ ਰੱਖੇ ਆ, ਕਾਹਤੋਂ ਗਰਮ ਗੱਲਾਂ ਕਰਦੇ ਆ? ਤੇ ਮਹਾਰਾਜ ਸਾਹਿਬ ਕਹਿੰਦੇ ਤੇਰਾ ਜਵਾਬ ਤੇ ਮਿਲ ਗਿਆ ਤੈਨੂੰ। ਕਹਿੰਦੇ ਕਾਹਦਾ? ਕਹਿੰਦੇ ਉਹਨੇ ਚਾਰ ਵਾਰੀ ਦੰਦੀਆਂ ਚਰਾਈਆਂ ਤੇ ਤੇਰੀ ਸ਼ਾਂਤੀ।
ਖਤਮ ਹੋ ਗਈ ਕਿ ਨਹੀਂ? ਤੂੰ ਇੰਨੇ ਮੰਤਰ ਪੜ੍ਹੇ, ਇੰਨਾ ਕੁਝ ਕੀਤਾ, ਸਾਨੂੰ ਸ਼ਾਂਤੀ ਸਿਖਾਉਣ ਆਇਆ ਸੀ ਤੇ ਤੇਰੀ ਸ਼ਾਂਤੀ ਤੇ ਸੁਥਰੇ ਦੇ ਪੰਜ ਵਾਰੀ ਦੰਦੀਆਂ ਚਰਾਉਣ ਨਾਲ ਖਤਮ ਹੋ ਗਈ ਤੇ ਤੂੰ ਡੰਡਾ ਫੜ ਲਿਆ। ਰਹੀ ਗੱਲ ਸਾਡੀ ਸ੍ਰੀ ਸਾਹਿਬ ਚੁੱਕਣ ਦੀ, ਤੈਨੂੰ ਦੰਦੀਆਂ ਚਰਾਈਆਂ ਤੇ ਤੂੰ ਡੰਡਾ ਮਾਰ ਦੇਣ ਲੱਗਾ ਸੀ। ਸਾਡੇ ਪਿਤਾ ਗੁਰੂ ਅਰਜਨ ਸਾਹਿਬ ਨੂੰ ਤੇ ਹਕੂਮਤ ਨੇ ਤੱਤੀ ਤਵੀ ਤੇ ਬਿਠਾਤਾ। ਪੰਡਤ ਨੂੰ ਜਵਾਬ ਨਹੀਂ ਆਇਆ, ਨੀਵੀਂ ਪੈ ਗਈ, ਅੱਖਾਂ 'ਚ ਹੰਝੂ ਮਾਰੇ। ਕਹਿੰਦੇ ਪੁੱਛ। ਕੰਨਾਂ ਨੂੰ ਹੱਥ ਲਾ ਕੇ ਕਹਿੰਦਾ, ਸਤਿਗੁਰੂ ਤੇਰੀ ਉਪਮਾ ਤੈਨੂੰ ਭਾਉਂਦੀ, ਮੈਨੂੰ ਮਾਫ ਕਰ ਦਿਓ। ਮਹਾਰਾਜ ਕਹਿੰਦੇ ਹੋਰ ਵੀ ਪੁੱਛ ਲਓ ਕੋਈ, ਕਿਸੇ ਨੇ ਪੁੱਛਣਾ ਹੋਵੇ। ਉਹ ਕਹਿਣ ਲੱਗੇ, ਮਹਾਰਾਜ ਤੂੰ ਧੰਨ ਆ, ਵਾਕਿਆ ਹੀ ਸਤਿਗੁਰੂ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਦਾ ਸ਼ੇਰ ਵੀ ਆ। ਜਦੋਂ ਮਹਾਰਾਜ ਦਾ ਸਾਰਾ ਸਰਬੰਸ ਕੁਰਬਾਨ ਹੋ ਗਿਆ ਸੀ ਨਾ, ਪੁੱਤਾਂ ਦੇ ਖੱਫਣ ਨਹੀਂ, ਪਰ ਆ ਜਿਹੜੀ ਸ਼ਸਤਰ ਸ੍ਰੀ ਸਾਹਿਬ ਸੀ ਮਹਾਰਾਜ ਨੇ ਇਦਾਂ ਛਾਤੀ ਨਾਲ ਲਾਈ। ਤੇ ਮਾਨ ਸਿੰਘ ਨੇ ਆਖਿਆ, ਪਾਤਸ਼ਾਹ ਹੁਣ ਤੇ ਛੱਡ ਦਿਓ, ਹੁਣ ਤੇ ਸਭ ਕੁਝ ਚਲੇ ਗਿਆ, ਤੇ ਪੁੱਤਾਂ ਨੂੰ ਜੱਫੀ ਪਾਉਣ ਦੀ ਬਜਾਏ ਸ੍ਰੀ ਸਾਹਿਬ ਨੂੰ ਪਾਈ ਫਿਰਦੇ। ਮਹਾਰਾਜ ਕਹਿੰਦੇ ਇਹ ਤੇ ਨਹੀਂ ਛੱਡਦੇ, ਇਹ ਤੇ ਨਾਲ ਹੀ ਨਿਭੂਗੀ। ਵਾਕਿਆ ਹਜ਼ੂਰ ਸਾਹਿਬ ਜਦੋਂ ਮਹਾਰਾਜ ਚਿਖਾ ਤੇ ਚੜ੍ਹੇ ਨਾ, ਮਹਾਰਾਜ ਦੇ ਨਾਲ ਸ੍ਰੀ ਸਾਹਿਬ ਗਾਤਰੇ ਹੀ। ਤੇ ਜਿੱਦਣ ਆਪਾਂ ਮਰਨਾ, ਵਾਰੀ ਤੇ ਆਉਣੀ ਆ ਹੋਰ 20 ਸਾਲਾਂ ਨੂੰ, ਜਿੱਦਣ ਆਪਾਂ ਮਰਨਾ ਮਿੱਤਰੋ ਕੱਖ ਨਹੀਂ ਲੱਭਣਾ ਸਿਵਿਆਂ ਚੋਂ, ਪਰ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਪੁੱਤ ਬਣ ਗਿਆ, ਜਦੋਂ ਉਹਦੀਆਂ ਅਸਥੀਆਂ ਪਿੰਡ ਵਾਲੇ ਚੁਗਣਗੇ ਤੇ ਇੱਕ ਕੜਾ ਤੇ ਸ੍ਰੀ ਸਾਹਿਬ ਗਾਤਰਾ ਉਹ ਚੋਂ ਜ਼ਰੂਰ ਨਿਕਲੇਗਾ। ਇਹ ਜਿੱਤ ਹੋ ਜਾਣੀ ਤੁਹਾਡੀ। ਏਡੀ ਵੱਡੀ ਮਹਾਰਾਜ ਨੇ ਦਾਤ ਦਿੱਤੀ ਆਪਣੇ ਪੁੱਤਰਾਂ ਨੂੰ, ਖਾਲਸਾ ਮੇਰੀ ਜਾਨ ਕੀ, ਖਾਲਸਾ ਮੇਰੋ ਪਿੰਡ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ। ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਸੰਗਤ ਜੀ, ਦਸਵੇਂ ਪਾਤਸ਼ਾਹ ਨੇ ਵੀ ਕਿਹਾ ਸੀ, ਕਹਿੰਦੇ ਮੇਰਾ ਜੀ ਨਹੀਂ ਸੀ ਕਰਦਾ ਵੀ ਮੈਂ ਸ੍ਰੀ ਸਾਹਿਬ ਨੂੰ ਹੱਥ ਪਾਵਾਂ, ਪਰ ਇਹਨਾਂ ਸਰਕਾਰਾਂ ਨੇ ਮਜਬੂਰ ਕਰਤਾ। ਉਹਨਾਂ ਦਾ ਸ਼ੇਰ ਬੋਲਣ ਦਿਆ, ਮੈਂ ਕਿਹੜਾ ਕੋਲੋਂ। ਕਹਿੰਦੇ ਚੂੰਕਾਰ ਅੱਜ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਤਨ ਸ਼ਾਹ ਸ਼ਮਸ਼ੀਰ ਦਸਤ। ਇਹ ਜਫਰਨਾਮੇ ਚ ਮਹਾਰਾਜ ਕਹਿੰਦੇ ਔਰੰਗਜ਼ੇਬ ਸਾਡਾ ਘਰ ਤੇ ਫਕੀਰਾਂ ਦਾ ਹੀ, ਇੱਥੇ ਲੰਗਰ ਪਾਣੀ ਚੱਲਦੇ ਸੀ, ਲੋਕੀ ਨਾਮ ਜਪਦੇ ਸੀ, ਆਏ ਨੂੰ ਦਵਾਈ ਮਿਲਦੀ ਸੀ, ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਨੰਗੇ ਨੂੰ, ਤੇ ਤੁਸੀਂ ਸਾਡਾ ਘਰ ਹੀ ਢਾਤਾ। ਵੇਖੋ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਤੁਸੀਂ ਦਿਨ ਮਨਾ ਰਹੇ ਆ। ਮੇਰੇ ਪਾਤਸ਼ਾਹ ਮਹਾਰਾਜ ਨੇ ਸਾਰੀ ਬਾਣੀ ਇਕੱਤਰ ਕਰਾ ਕੇ ਤੇ ਪਹਿਲਾ ਪ੍ਰਕਾਸ਼ ਕਰਾਇਆ 1604 ਨੂੰ, ਤੇ ਪਹਿਲੇ ਹੈੱਡ ਗ੍ਰੰਥੀ ਬਾਬਾ ਤੇ ਕੀ ਪੜ੍ਹਿਆ? ਵਾਹੋ ਵਾਹੋ ਬਾਣੀ ਨਿਰੰਕਾਰ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹ।
ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ।